31 ਮਾਰਚ 2025 ਨੂੰ ਪਿੰਡ ਨੰਗਲ, ਥਾਣਾ ਫਿਲੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਜਿਹੜਾ ਹੈਗਾ ਹੈ, ਉਹਦੇ ਵਿੱਚ ਉਹਦੇ ਉੱਤੇ ਗ੍ਰੈਫਿਟੀ ਔਰ ਆਬਜੈਕਸ਼ਨੇਬਲ ਕੰਟੈਂਟ ਲਿਖਿਆ। ਉਹਦੇ ਵਿੱਚ ਅਸੀਂ ਇਮੀਡੀਏਟਲੀ 299, 113 BNS 'ਚ ਪਰਚਾ ਦਰਜ ਕੀਤਾ ਔਰ ਅੱਜ early morning based on human and technical intelligence ਅਸੀਂ ਦੋ ਬੰਦੇ ਅਰੈਸਟ ਕੀਤੇ ਹੈ। ਉਹਦੇ ਵਿੱਚੋਂ ਜਿਹੜਾ ਮੇਨ ਕਲਪ੍ਰਿਟ ਹੈਗਾ, ਇੱਕ ਦਾ ਨਾਂ ਹੈਗਾ ਸੁਖਬੀਰ ਸਿੰਘ, ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ, PS Nakodar. ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ, ਉਹ ਵੀ ਨੂਰਪੁਰ ਚੱਠੇ ਦਾ ਹੈਗਾ। ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹੈ। ਇਸ ਦੇ ਨਾਲ ਹੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ। ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਏ 'ਚ। ਉਹਦੇ ਵਿੱਚ ਇਹਨਾਂ ਨੇ ਫਰਵਰੀ 2025 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰੈਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨਸ ਲਿਖੇ। ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਰਾਂਵਾਲੀ, ਜ਼ਿਲ੍ਹਾ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਬੂਟਾ ਮੰਡੀ ਜਲੰਧਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾਤ। ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਪੁੱਛਤਾਛ ਕਰਾਂਗੇ। ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀਗੇ। ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਤਾ ਲੱਗਾ ਕਿ ਕਿੰਨੇ ਕੁ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਦੇਖੋ, ਜਿਹੜੀ ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਪਹੁੰਚੇ ਹਾਂ, 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫੋਲੋ ਕਰਕੇ ਇਹਨਾਂ ਨੂੰ ਫੜਿਆ ਗਿਆ based on technical and human intelligence। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ 3 3.5 ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਦੇਣਾ ਸੀਗਾ।
ਸਰ, ਇਹਨਾਂ ਦਾ ਰਾਬਤਾ ਕਿੱਦਾਂ ਬਣਿਆ ਪੰਨੂ ਦੇ ਨਾਲ? ਕਿੱਦਾਂ ਚੈਨ ਕਲੀਅਰ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਹਜੇ ਬੜੇ ਹੀ ਮੁੱਢਲੀ ਸਟੇਜ ਤੇ ਹੈਗੇ। ਇਹ ਸਾਰੇ ਜਿਹੜੇ ਕੁਐਸਚਨਸ ਹੈ ਅੱਜ ਅਸੀਂ ਵੱਧ ਤੋਂ ਵੱਧ ਇਹ ਕਿਉਂਕਿ ਇਸ 'ਚ ਯੂਆਪਾ ਲੱਗਿਆ ਹੋਇਆ ਹੈ, ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ, ਉਹਦੇ ਵਿੱਚ ਇਹ ਕੁਐਸਚਨਸ ਕਲੀਅਰ ਹੋ ਜਾਣਗੇ।
ਸਰ, ਇਹ ਲੋਕ
ਇਹ ਕਿਹੜੇ ਵਾਲੇ ਜਿਹੜਾ ਹੈ ਕਿ ਵਾਰਦਾਤ ਨੂੰ ਕਰਦੇ ਸੀ? ਅਰਲੀ ਮਾਰਨਿੰਗ, ਰਾਤ ਨੂੰ ਕਰਕੇ ਚੱਲ ਜਾਂਦੇ ਸੀਗੇ? ਤੇ ਖਾਸ ਤੌਰ ਤੇ ਜਿਹੜਾ ਵਹੀਕਲ ਵੀ ਤੁਸੀਂ ਟ੍ਰੇਸ ਕੀਤਾ ਵਾ, ਸੇਮ ਉਹ ਵੀ ਵਰਤਿਆ ਗਿਆ?
ਜੀ ਸਰ।
ਸੇਮ ਵਾਰਦਾਤ, ਸੇਮ ਵਹੀਕਲ ਇਹ ਯੂਜ਼ ਕਰ ਰਹੇ ਸੀਗੇ, ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ, ਸੁਨਸਾਨ ਹੈ, ਤਾਂ ਉਦੋਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਜਿਹੜੇ ਇਹਨਾਂ ਕੋਲ ਮੋਬਾਈਲ ਮਿਲੇ ਨੇ, ਜਿੰਨੇ ਵੀ ਇਹਨਾਂ ਦੇ ਹੈਂਡਲਰ ਬਾਹਰ ਬੈਠੇ ਨੇ, ਉਹਨਾਂ ਨੇ ਕਿਸੇ ਪਾਰਟਿਕੂਲਰ ਐਪ ਦੇ ਜ਼ਰੀਏ ਸੀ, WhatsApp ਸੀ, Instagram ਸੀ ਜਾਂ?
ਦੇਖੋ, ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕੰਕਲੂਜਨ ਤੇ ਪਹੁੰਚਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਮੀਡੀਅਮ ਕਿਹੜਾ ਹੋਏਗਾ?
ਦੇਖੋ, ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡੇਟਾ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਣਾ, ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਆ ਤਾਂ ਕਿ ਮਤਲਬ ਇਵੇਡ ਕਰ ਸਕਣ ਅਰੈਸਟ।
ਸਰ, ਪੈਸਿਆਂ ਦੇ ਲਾਲਚ ਲਈ ਹੀ ਪੈਸਿਆਂ ਦੇ ਲਾਲਚ ਲਈ ਇਹ ਸਭ ਕੀਤਾ ਗਿਆ?
ਇਹਨਾਂ ਦਾ ਕਨੈਕਸ਼ਨ ਹੈ?
One by one please. ਹਾਂਜੀ।
ਅੰਮ੍ਰਿਤਸਰ ਜਿਹੜਾ ਇੰਸੀਡੈਂਟ ਹੋਇਆ ਸੀ, ਉਹਦੇ ਵਿੱਚ were these guys involved?
Amritsar ਵਾਲੇ ਇਨਸੀਡੈਂਟ 'ਚ ਇਹਨਾਂ ਦਾ ਹਜੇ ਤੱਕ ਕੋਈ ਨਹੀਂ ਇਹਨਾਂ ਦਾ ਕਨੈਕਸ਼ਨ ਆਇਆ।
ਕੁਝ ਪਹਿਲਾਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਸੀ ਇੱਥੇ ਹੀ ਦੇਵ ਮੰਦਿਰ ਦੇ ਬਾਹਰ ਵੀ ਲਿਖਾਇਆ ਗਿਆ ਸੀ ਸੀਏਪੀ ਦੀਵਾਰ।
ਦੇਵੀ ਤਲਾਬ ਵਾਲਾ ਮੰਦਿਰ ਵਾਲੀ ਹਜੇ ਨਹੀਂ ਫਿਗਰ ਹੋਈ ਜੀ।
ਚੀਜ਼ ਹੋਰ ਕਲੀਅਰ ਕਰੋ ਕਿ ਸਿਰਫ ਨਾਰੇ ਲਿਖਣ ਦੀ ਇਹਨਾਂ ਨੂੰ ਟਾਰਗੇਟ ਹੁੰਦਾ ਸੀਗਾ ਕਿ ਭੰਨ ਤੋੜ ਦਾ ਵੀ ਕੁਝ ਐਸਾ?
ਦੇਖੋ, they have escalated it to ਭੰਨਤੋੜ and this thing. Initially they might have begun with ਨਾਰਾ ਲਿਖਣਾ, ਖਾਲਿਸਤਾਨ ਜ਼ਿੰਦਾਬਾਦ ਐਂਡ ਆਲ। ਉਸ ਤੋਂ ਬਾਅਦ ਇਹ ਐਸਕੇਲੇਟ ਕਰ ਰਹੇ ਸੀ, ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਿਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਫਿਰ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ ਹੈ।
ਪੁਲਿਸ ਨੂੰ ਲੱਗਦਾ ਕਿ ਸਾਰੇ ਐਂਗਲ ਦੇ ਪੰਨੂ ਦੇ ਨਾਲ ਵੀ ਜੁੜੇ ਹੋਏ ਨੇ ਚਾਰ ਪੰਜ ਜਿਹਨੇ ਤੁਸੀਂ ਟ੍ਰੇਸ ਕੀਤੇ?
ਨਹੀਂ, ਬਿਲਕੁਲ, ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਹੈ। This is directly linked with Pannu, ਜਿਹਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ 14 ਅਪ੍ਰੈਲ ਤੱਕ।
ਤੁਸੀਂ ਕਿਹਾ ਸੀ ਰਵਿਦਾਸ ਚੌਂਕ ਵੀ ਇਹਨਾਂ ਨੇ ਤੋੜ ਭੰਨ ਕਰਨੀ ਸੀ, ਉਹਦੇ ਬਾਰੇ ਕੀ ਕਹਿਣਾ?
ਇਹਨਾਂ ਨੇ ਕਰਨੀ ਸੀਗੀ ਜੀ, ਲੇਕਿਨ ਇਹਨਾਂ ਨੂੰ ਫੜ ਲਿਆ, ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਹਵਾ ਖਾਣਗੇ। ਮਿਸਗਾਈਡਡ ਵੀ ਹੈਗੇ ਆ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਹੈ।
ਸਿਰਫ ਦੋ ਜਣੇ ਇਹਨਾਂ ਦੇ ਨਾਲ ਹੋਰ ਵੀ ਹੈ?
ਕਿੱਦਾਂ ਦਾ ਹੈਗਾ ਸਰ ਇਹਨਾਂ ਦਾ?
ਇਹ ਦੋ ਜਾਣੇ ਫਿਲਹਾਲ ਅਸੀਂ ਅਰੈਸਟ ਕਰ ਲਏ ਆ। ਜਿਹੜਾ ਇਹਨਾਂ ਦਾ ਫੋਰਨ ਕੰਟੈਕਟਸ ਹੈਗੇ ਆ, ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਮੱਗਰੀ ਮਿਲੀ ਇਹਨਾਂ ਕੋਲ ਕੁਝ ਵਗੈਰਾ?
ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ। ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਫਿਰ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਕੋਈ ਵੈਪਨ ਵੀ
ਨਹੀਂ, ਚਾਰ ਮੋਬਾਈਲ ਫੋਨ ਮਿਲੇ ਆ ਔਰ ਇੱਕ ਮੋਟਰਸਾਈਕਲ ਰਿਕਵਰ ਹੋਇਆ।
ਗ੍ਰੇਨੇਡ ਅਟੈਕ ਨੂੰ ਮਿਲਾ ਕੇ second, there are so many things happening which are being operated from overseas. So is the police taking special measures ਕਿ overseas ਦੇ ਜਿਹੜੇ ਬੈਠੇ ਨੇ ਲੋਕ, ਉਹਨਾਂ ਨੂੰ ਕਿੱਦਾਂ ਟਾਰਗੇਟ ਕੀਤਾ ਜਾਵੇ? How will the police manage that? Because there are
ਦੇਖੋ, ਓਵਰਸੀਜ਼ ਵਾਲੇ ਉਦੋਂ ਤੱਕ ਹੀ actively they can commit crime till they get foot soldiers here. ਜਦੋਂ ਉਹਨਾਂ ਨੂੰ ਕੁਝ ਮਿਸਗਾਈਡਡ ਜਾਂ ਇਸ ਤਰ੍ਹਾਂ ਦੇ ਯੂਥ ਉਹਨਾਂ ਨੂੰ ਮਿਲਦਾ ਹੈ, ਉਦੋਂ ਤੱਕ ਹੀ ਉਹ ਕ੍ਰਾਈਮ ਕਰ ਸਕਦੇ ਆ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਸਾਨੂੰ ਮਤਲਬ ਉਸ ਪੁਆਇੰਟ ਆਫ View ਨਾਲ ਵੀ ਇਸ ਚੀਜ਼ ਨੂੰ ਦੇਖਣਾ ਪਏਗਾ।
ਸਰ, ਫੈਮਿਲੀ ਬੈਕਗ੍ਰਾਉਂਡ ਦੇ ਅਕਿਊਜ਼ਡ ਜਿਹੜੇ ਦੋਨੋਂ ਨੇ, ਇਹਨਾਂ ਦਾ ਕਿਵੇਂ ਦਾ ਹੈ? ਮਤਲਬ ਨਾਰਮਲ ਫੈਮਿਲੀ ਤੋਂ ਨੇ ਜਾਂ ਫਿਰ ਮਤਲਬ ਪੈਸੇ ਦੀ ਇਨਵੋਲਵਮੈਂਟ?
ਹਾਂਜੀ। ਨਹੀਂ, normal family, basically normal family backgrounds ਤੋਂ ਹੈ, ਪਰ ਈਜ਼ੀ ਮਨੀ ਅੱਜ ਕੱਲ੍ਹ ਜਿਹੜਾ ਨਾਰਮਲ ਫੈਮਿਲੀ ਬੈਕਗ੍ਰਾਉਂਡ ਤੋਂ ਬਾਅਦ ਵੀ ਈਜ਼ੀ ਮਨੀ ਜਿਹੜਾ ਲੋਕ ਲੱਭਣ ਲੱਗ ਜਾਂਦੇ ਆ, ਕਿਤੇ ਨਾ ਕਿਤੇ ਫਿਰ ਉਹਦੇ ਵਿੱਚ ਉਹ ਕ੍ਰਾਈਮ ਕਰ ਬੈਠਦੇ ਆ।
ਸਰ, ਵੈਪਨ ਵਗੈਰਾ?
ਨਹੀਂ, ਵੈਪਨ ਹਜੇ ਰਿਕਵਰ ਨਹੀਂ ਹੋਇਆ। ਫਰਦਰ ਇਹਨਾਂ ਦੀ ਪੁੱਛਤਾਛ ਅਸੀਂ ਕਰਾਂਗੇ।
ਲਾਸਟ ਸਵਾਲ ਹੈ, 14 ਅਪ੍ਰੈਲ ਨੂੰ ਲੈ ਕੇ ਪੁਲਿਸ ਦੀ ਹੁਣ ਕੀ ਤਿਆਰੀ ਹੈ ਔਰ ਸਿਕਿਉਰਿਟੀ ਨੂੰ ਲੈ ਕੇ ਖਾਸ ਤੌਰ ਤੇ ਕੀ ਪ੍ਰਬੰਧ ਹੈ ਪੁਲਿਸ ਵੱਲੋਂ ਕੀਤੇ ਗਏ?
45 ਜਗ੍ਹਾ
ਹਾਂਜੀ, 56, 56।
56 ਜਗ੍ਹਾ ਜਿਹੜਾ ਹੈਗਾ ਸਾਡੇ ਇਹ ਇਸ ਤਰ੍ਹਾਂ ਦੇ ਅੰਬੇਦਕਰ ਸਾਹਿਬ ਦੇ ਔਰ ਬਾਕੀ ਸਟੈਚੂਜ਼ ਵਗੈਰਾ ਹੈਗੇ ਆ। ਅਸੀਂ ਇਹਨਾਂ ਨੂੰ ਸੀਸੀਟੀਵੀ ਫੁਟੇਜ ਰਾਹੀਂ, ਪੈਟਰੋਲਿੰਗ ਰਾਹੀਂ ਔਰ ਠਿਕਰੀ ਪਹਿਰਾ ਰਾਹੀਂ ਅਸੀਂ ਕਵਰ ਕਰ ਰਹੇ ਹਾਂ ਔਰ will make sure ਕਿ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ। 31 मार्च 2025 को ये विलेज नंगल पीएस फिलौर में ये वारदात हुई, जिसमें कुछ शरारती अंसरों द्वारा डॉक्टर अंबेडकर का जो स्टैचू है उसको डिफेस करने की कोशिश की गई। उसमें ऑब्जेक्शनेबल मटेरियल उस पर लिखा गया, जिसमें हमने आज based on human and technical intelligence दो एक्यूज्ड को अरेस्ट किया है। उसमें मेन कल्प्रिट है सुखबीर सिंह। ये नूरपुर चट्ठे का रहने वाला है। नूरपुर चट्ठा हमारे पीएस नकोदर, जलंधर रूरल में पड़ता है। और दूसरा साथी इसका अवतार सिंह, इसका जो साथी है वो इसके साथ ही वहाँ रहता है, इसको भी हमने अरेस्ट किया है। प्रिलिमिनरी इन्वेस्टिगेशन में ये पता लगा है कि इन्होंने कुछ वारदातें, ये 2-3 महीने से एक्टिव थे और कुछ वारदातें इन्होंने होशियारपुर, जलंधर रूरल में की हैं। और एक ये चीज़ पता लगी है कि दो इनके साथी जो हैं वो फॉरेन सॉइल से ऑपरेट कर रहे हैं, जो इनको फंड करते थे, जो इस इनके और पन्नू के बीच में लिंक थे। इसमें हमने यूआपा के सेक्शंस लगाए हैं और इनका रिमांड लेके जो फर्दर पूछताछ की जाएगी इसमें।
सर, डायरेक्शन कैसे दी जाती थी इनको? कैसे इनको बोला जाता था कि कहाँ वारदात करनी है? क्या कोई लोकेशन, पर्टिकुलर लोकेशन बताई जाती?
देखिए, ये बड़ी अभी मुश्किल है इस स्टेज पे ये सारी चीज़ें और डिटेल्स आपके साथ शेयर करनी। कैसे ये पूरा इनका मॉडस ऑपरेंडी क्या था, ये फर्दर जो है, क्योंकि अभी अर्ली मॉर्निंग आज इनको अरेस्ट किया है, फर्दर ये पूछताछ में क्लियर होगा हमें।
सर, पंजाब के सिवाय हिमाचल में भी स्लोगन लिखे गए थे, तो वहाँ पे भी काफी जो मुद्दा उठा था और इसे लेकर भी पन्नू ने सीधा बता दिया था, धमकी भी दी थी उस समय भी, तो इस समय भी उसने फिर कहा है कि 14 तारीख को वो जो नुकसान दे सकता है।
सर, नेटवर्क कौन सा यूज करते थे?
तो
देखिए, हमारे पास 56 लोकेशंस हमने आइडेंटिफाई की हैं जलंधर रूरल में।
पंजाब में 50।
जलंधर रूरल में सबको हम सीसीटीवी और पेट्रोलिंग के थ्रू कवर कर रहे हैं और इस तरह की जो वारदात बिल्कुल नहीं हम होने देंगे। और ये अक्यूज जो हमने पकड़े हैं, हम इसको लॉजिकल कंक्लूजन पे केस लेके जाएंगे और इनको सज़ा करवाएंगे।
तो इनको
सर, नेटवर्क कौन सा यूज करते थे पन्नू के साथ उनका जो था?
ये अभी इन्वेस्टिगेशन करना पड़ेगा जी, कौन सी एप्लीकेशन यूज़ करते हैं।
सर, इनको मनी
इनके फ़ोन के एनालिसिस हम करवाएंगे, उसमें ज़्यादा हमें क्लैरिटी होगी।
सर, इनको मनी कैसे, मतलब कि डॉलर में दी गई, इंडियन रुपीस दी गई, कैसे कैश दिया गया या डॉलर?
वो फाइनेंशियल, देखिए, फाइनेंशियल ट्रांजैक्शंस हुई हैं जिसमें इनको पैसा मिला है और ये आपस में बांटते थे पैसे। जो फाइनेंशियल आता था पैसा किस तरीके से आता था, कौन सा ऐप यूज़ हुआ, कौन सा बैंक यूज़ हुआ, वो सारे आपको जल्दी जैसे जैसे हमें पता लगता है हम आपके साथ शेयर करेंगे।
तो अब इनकी प्रोफाइल क्या है?
कितनी एज है और इनका कोई क्रिमिनल बैक?
जो सुखबीर है वो 32 साल का है, उसका करियाने का काम है। जो अवतार है वो 28 साल का है, वो एक टेलीकम्युनिकेशन कंपनी के साथ लिंक्ड है, वो काम करता है एज अ डेली वेजर।
तो इनका बैकग्राउंड, क्रिमिनल बैकग्राउंड कितना है?
इनका क्रिमिनल बैकग्राउंड अभी सामने नहीं आया। 3 महीने से ही ये एक्टिव थे और जितनी भी इन्होंने वारदातें की हैं, इसमें अगर केस रजिस्टर है तो उसमें भी हम इनको जल्दी अरेस्ट करेंगे।
कुछ वारदातें पहले हुई थी, देवी तालाब मंदिर में हुई थी, उसके बाद पीएपी दीवार।
अभी उस तरह का लिंक इनके साथ वो वाला नहीं सामने आया, लेकिन इसमें फर्दर पूछताछ इनसे करेंगे।
पन्नू।
देखिए, उसमें एक तो विद इन 36 आवर्स हमने ये वो केस सॉल्व कर लिया था। उसमें मेन जो कंबोज था, हार्दिक कंबोज, उसको हम हरियाणा से अरेस्ट करके लेके आए थे। उसके अलावा जितने भी उसमें इन्वॉल्व थे, किसी ने वेपन प्रोवाइड करवाया, किसी ने ग्रेनेड प्रोवाइड करवाया, किसी ने होटल में जगह दी या घर में जगह दी, सारे हमने वो बंदे फिगर आउट कर लिए थे। और तकरीबन हमारा ये वाटर टाइट केस है, इसमें अच्छी इन्वेस्टिगेशन हुई है। सारे बंदे पकड़े गए हैं जो सिर्फ फॉरेन सॉइल से ऑपरेट कर रहे हैं, जैसे ईशान अख्तर है या भट्टी है, उनको छोड़ के तकरीबन सारे इसमें पकड़े गए हैं और सबका रोल, जो जो रोल सामने आया है, उस तरीके से हम इसमें चार्जशीट फाइल करेंगे और सज़ा कराएंगे।
सर, शहजाद भट्टी द्वारा पहले एसएसपी साहब को लेकर वीडियो जारी की, उनको नसीहत दी जाती है, उसके बाद डीएसपी सुरिंदर धोबड़ी को लेकर।
देखिए, फॉरेन सॉइल पे बैठ के कोई भी नसीहत दे तो उससे हमें ज़्यादा फ़र्क नहीं पड़ता। हमें अपना काम करना है और अगर उसको इतना ही है, यहाँ आए, उसको फिर बताएंगे punjab police क्या कर सकती है।
अब उसने एक और वीडियो जारी की जिसमें कहा कि उसका जो एड्रेस है रावलपिंडी का है, तो जिसने जो करना वहां पे आके कर सकता है। क्या पुलिस क्या अब एक्शन लेगी?
वो देखिए देखिए, अभी क्लैरिटी नहीं है।
इनको इसको क्या संदेश देना चाहिए?
कभी वो बोलता है कनाडा से ऑपरेट कर रहा है। एक दिन उसकी रोने की भी वीडियो सामने आई थी, वो रो रहा था कि मेरे फॉलोअर खराब हो गए और मर गया हूँ मैं।
जी।
तो I don't believe in देखिए, I don't believe in that।
कुछ एजेंसियों को लेकर भी बता।
हमें अपनी इन्वेस्टिगेशन पूरी करनी है। जो यहाँ पे जितने अक्यूज पकड़े गए हैं, उनको सजा करा दी।
सर, स्नैपचैट पे भी वो बोल।